ਸਤਿ ਸ਼੍ਰੀ ਅਕਾਲ ਬੱਚੇ, ਅੱਜ ਅਸੀਂ ਇਤਿਹਾਸ ਦੀ ਇੱਕ ਬਹੁਤ ਹੀ ਮਹੱਤਵਪੂਰਨ ਘਟਨਾ ਬਾਰੇ ਗੱਲ ਕਰਾਂਗੇ, that is ਅਠਾਰਾਂ ਸੌ ਸਤਵੰਜਾ ਦੀ ਬਗਾਵਤ। ਇਸ ਨੂੰ ਭਾਰਤ ਦੀ ਪਹਿਲੀ ਆਜ਼ਾਦੀ ਦੀ ਲੜਾਈ ਕਿਹਾ ਜਾਂਦਾ ਹੈ, ਲਹਿਰ ਕਿਹਾ ਜਾਂਦਾ ਹੈ। ਇਹ ਸਿਰਫ ਬਗਾਵਤ ਨਹੀਂ ਸੀ, ਬਲਕਿ ਸਿਪਾਹੀਆਂ, ਕਿਸਾਨਾਂ ਤੇ ਆਮ ਲੋਕਾਂ ਦੀ ਉਹ ਆਵਾਜ਼ ਸੀ ਜਿਨ੍ਹਾਂ ਨੇ ਬ੍ਰਿਟਿਸ਼ ਹਕੂਮਤ ਦੇ ਖਿਲਾਫ ਲੜਨ ਦੀ ਹਿੰਮਤ ਦਿੱਤੀ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਸ ਟੌਪਿਕ ਦੇ ਨਾਲ ਰਿਲੇਟਡ ਦਸ ਇੰਪੋਰਟੈਂਟ M C Qs ਕਰਾਂਗੇ। ਨਾਲ ਨਾਲ ਆਪਾਂ ਇਸ ਦੇ ਬਾਰੇ ਡਿਟੇਲਿੰਗ ਵੀ ਲਵਾਂਗੇ, ਐਕਸਪਲੇਨੇਸ਼ਨ ਹੋਏਗੀ, ਤਾਂ ਕਿ ਜਿਹੜੀ ਤੁਹਾਡੀ ਪ੍ਰੀਪਰੇਸ਼ਨ ਹੈ ਉਹ ਹੰਡਰਡ ਪਰਸੈਂਟ ਸਟਰੋਂਗ ਹੋ ਜਾਵੇ। ਸੋ ਆਪਾਂ ਸ਼ੁਰੂ ਕਰਦੇ ਹਾਂ। ਤੁਹਾਡਾ ਫਰਸਟ ਕੁਐਸਚਨ ਹੈ, ਅਠਾਰਾਂ ਸੌ ਸਤਵੰਜਾ ਦੀ ਬਗਾਵਤ ਕਿਉਂ ਹੋਈ ਸੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੇ ਖਿਲਾਫ? ਬ੍ਰਿਟਿਸ਼ ਨੇ ਭਾਰਤੀ ਸਿਪਾਹੀਆਂ ਨੂੰ ਘੱਟ ਤਨਖਾਹ ਦਿੱਤੀ, ਉਹਨਾਂ ਨਾਲ ਭੇਦਭਾਵ ਕੀਤਾ। ਨਵੀਆਂ ਬੰਦੂਕਾਂ ਦੇ ਕਾਰਡਸ ਵਿੱਚ ਗੋਸ਼ਤ ਤੇ ਸੂਰ ਦੀ ਚਰਬੀ ਦੀ ਵਰਤੋਂ ਕੀਤੀ ਗਈ, ਜੋ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਸੀ। ਇਸ ਨਾਲ ਸਿਪਾਹੀਆਂ ਵਿੱਚ ਗੁੱਸਾ ਵਧਿਆ ਅਤੇ ਬਗਾਵਤ ਸ਼ੁਰੂ ਹੋ ਗਈ। ਸੈਕਿੰਡ ਕੁਐਸਚਨ ਤੁਹਾਡਾ ਹੈ, ਅਠਾਰਾਂ ਸੌ ਸਤਵੰਜਾ ਦੀ ਬਗਾਵਤ ਦੇ ਆਖਰੀ ਮੁਗਲ ਬਾਦਸ਼ਾਹ ਕੌਣ ਸਨ? ਤਾਂ ਆਨਸਰ ਤੁਹਾਡਾ ਕੀ ਹੈ? Bahadur Shah Zafar. Bahadur Shah Zafar ਉਮਰ ਵਿੱਚ ਬਹੁਤ ਬਜ਼ੁਰਗ ਸਨ, ਪਰ ਬਗਾਵਤੀਆਂ ਨੇ ਉਹਨਾਂ ਨੂੰ ਆਪਣੇ ਪ੍ਰਤੀਕਾਤਮਕ ਨੇਤਾ ਵਜੋਂ ਚੁਣਿਆ। ਪਰ ਬਗਾਵਤ ਦਬਾਏ ਜਾਣ ਤੋਂ ਬਾਅਦ ਬ੍ਰਿਟਿਸ਼ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਰੰਗੂਨ, ਜੋ ਕਿ ਬਰਮਾ ਦੇ ਵਿੱਚ ਹੈ, ਉੱਥੇ ਭੇਜ ਦਿੱਤਾ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਥਰਡ ਕੁਐਸਚਨ, ਲਖਨਊ ਦੇ ਨਵਾਬ ਜੋ ਬਗਾਵਤ ਵਿੱਚ ਮੁੱਖ ਆਗੂ ਸਨ, ਉਹ ਕੌਣ ਸਨ? ਦਾ ਆਨਸਰ is Nawab Wajid Ali Shah. Wajid Ali Shah ਨੂੰ ਬ੍ਰਿਟਿਸ਼ ਨੇ ਹਟਾ ਦਿੱਤਾ ਸੀ, ਜਿਸ ਕਾਰਨ ਲਖਨਊ ਬਗਾਵਤ ਦਾ ਵੱਡਾ ਕੇਂਦਰ ਬਣ ਗਿਆ। ਉਹਨਾਂ ਦੇ ਪਰਿਵਾਰ ਅਤੇ ਬਗਾਵਤੀ ਸਿਪਾਹੀਆਂ ਨੇ ਬ੍ਰਿਟਿਸ਼ ਦੇ ਖਿਲਾਫ ਕੜੀ ਲੜਾਈ ਲੜੀ। ਫੋਰਥ ਕੁਐਸਚਨ, Rani Laxmibai ਕਿਸ ਰਾਜ ਦੀ ਆਗੂ ਸੀ? ਦਾ ਆਨਸਰ is Jhansi. Rani Laxmibai, ਜੋ ਕਿ ਝਾਂਸੀ ਦੀ ਰਾਣੀ ਦੇ ਨਾਮ ਤੋਂ ਵੀ ਪ੍ਰਸਿੱਧ ਹੈ, ਇੱਕ ਬਹੁਤ ਹੀ ਸੂਰਵੀਰ ਮਹਿਲਾ ਸੀ। ਉਹਨਾਂ ਨੇ ਘੋੜੇ ਤੇ ਬੈਠ ਕੇ, ਤਲਵਾਰ ਹੱਥ ਵਿੱਚ ਲੈ ਕੇ ਬ੍ਰਿਟਿਸ਼ ਦੇ ਖਿਲਾਫ ਬਹਾਦਰੀ ਨਾਲ ਯੁੱਧ ਕੀਤੇ। ਅੱਜ ਵੀ ਉਹ ਭਾਰਤੀ ਇਤਿਹਾਸ ਦੇ ਵਿੱਚ ਸ਼ੌਰਿਆ ਦੀ ਮਿਸਾਲ ਮੰਨੇ ਜਾਂਦੇ ਹਨ। ਪੰਜਵਾਂ ਕੁਐਸਚਨ, ਸਿਪਾਹੀਆਂ ਨੂੰ ਬਗਾਵਤ ਕਰਨ ਲਈ ਮੁੱਖ ਕਾਰਨ ਉਹਨਾਂ ਕੋਲ ਕੀ ਸੀ? ਸਿਪਾਹੀਆਂ ਦਾ ਮੁੱਖ ਬਗਾਵਤ ਦਾ ਕਾਰਨ ਕੀ ਸੀ? ਧਾਰਮਿਕ ਤਣਾਅ, ਘੱਟ ਤਨਖਾਹ ਤੇ ਅਨਿਆਈ ਸਭ। ਆਪਾਂ ਇਹ ਸਾਰੇ ਸਾਰੇ ਹੀ ਲਵਾਂਗੇ। ਬ੍ਰਿਟਿਸ਼ ਸਿਪਾਹੀਆਂ ਨੂੰ ਬਹੁਤ ਘੱਟ ਤਨਖਾਹ ਦਿੰਦੇ ਸੀ, ਉਹਨਾਂ ਨਾਲ ਨਸਲੀ ਭੇਦਭਾਵ ਕੀਤਾ ਜਾਂਦਾ ਸੀ। ਨਾਲ ਹੀ ਕਾਰਡਸ ਵਿੱਚ ਗੋਸ਼ਤ, ਸੂਅਰ ਦੀ ਚਰਬੀ ਦੇ ਕਾਰਨ ਧਾਰਮਿਕ ਨਾਰਾਜ਼ਗੀ ਵੱਧ ਗਈ ਸੀ ਤੇ ਇਹ ਸਾਰੇ ਕਾਰਨ ਇਕੱਠੇ ਹੋ ਕੇ ਬਗਾਵਤ ਦਾ ਕਾਰਨ ਬਣੇ। ਛੇਵਾਂ ਕੁਐਸਚਨ, ਅਠਾਰਾਂ ਸੌ ਸਤਵੰਜਾ ਦੀ ਬਗਾਵਤ ਦੇ ਮੁੱਖ ਸ਼ਹਿਰ ਕਿਹੜੇ ਸਨ? ਆਪਾਂ ਆਲਮੋਸਟ ਕਰ ਚੁੱਕੇ ਹਾਂ, ਦਿੱਲੀ, ਲਖਨਊ ਤੇ ਕਾਨਪੁਰ। ਇਹ ਸ਼ਹਿਰ ਬਗਾਵਤ ਦੇ ਸਭ ਤੋਂ ਵੱਡੇ ਕੇਂਦਰ ਬਣੇ। ਦਿੱਲੀ ਵਿੱਚ Bahadur Shah Zafar ਨੂੰ ਨੇਤਾ ਬਣਾਇਆ ਗਿਆ, ਲਖਨਊ ਵਿੱਚ ਨਵਾਬ ਦਾ ਪਰਿਵਾਰ ਲੜਿਆ ਅਤੇ ਕਾਨਪੁਰ ਦੇ ਵਿੱਚ ਨਾਨਾ ਸਾਹਿਬ ਨੇ ਅਗਵਾਈ ਕੀਤੀ। ਸੈਵਨਥ ਕੁਐਸਚਨ is, ਬਗਾਵਤ ਤੋਂ ਬਾਅਦ ਭਾਰਤ ਦਾ ਸ਼ਾਸਨ ਕਿਸਨੇ ਸੰਭਾਲਿਆ? ਆਨਸਰ is British Raj, crown ਰਾਜ। ਅਠਾਰਾਂ ਸੌ ਅਠਵੰਜਾ ਤੋਂ ਬਾਅਦ ਈਸਟ ਇੰਡੀਆ ਕੰਪਨੀ ਦਾ ਰਾਜ ਖਤਮ ਕਰ ਦਿੱਤਾ ਗਿਆ। ਹੁਣ ਭਾਰਤ ਨੂੰ ਸਿੱਧਾ ਬ੍ਰਿਟਿਸ਼ ਕਰਾਊਨ ਯਾਨੀ ਰਾਣੀ ਵਿਕਟੋਰੀਆ ਦੇ ਹੇਠ ਰੱਖਿਆ ਗਿਆ। ਇਸ ਨੂੰ ਕਰਾਊਨ ਰਾਜ ਵੀ ਕਿਹਾ ਜਾਂਦਾ ਹੈ।
ਅੱਠ ਕੁਐਸਚਨ, ਅਠਾਰਾਂ ਸੌ ਸਤਵੰਜਾ ਦੀ ਬਗਾਵਤ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਦਾ ਆਨਸਰ is Bharat ਦੀ ਪਹਿਲੀ ਆਜ਼ਾਦੀ ਦੀ ਲਹਿਰ, ਕਿਉਂਕਿ ਇੱਕ ਬਹੁਤ ਵੱਡੀ ਘਟਨਾ ਸੀ ਜਿੱਥੇ ਭਾਰਤੀਆਂ ਨੇ ਮਿਲ ਕੇ ਬ੍ਰਿਟਿਸ਼ ਦੇ ਖਿਲਾਫ ਲੜਾਈ ਕੀਤੀ। ਹਾਲਾਂਕਿ ਬਗਾਵਤ ਅਸਫਲ ਰਹੀ, ਪਰ ਇਸਨੇ ਆਜ਼ਾਦੀ ਦੀਆਂ ਅਗਲੀ ਲਹਿਰਾਂ ਜਿਹੜੀਆਂ ਸੀ, ਉਹਨਾਂ ਦੀ ਬੁਨਿਆਦ ਰੱਖ ਦਿੱਤੀ। ਨਾਈਨਥ ਕੁਐਸਚਨ, Bahadur Shah Zafar ਦੇ ਬੇਟੇ ਜੋ ਸਿਪਾਹੀਆਂ ਨਾਲ ਸ਼ਾਮਿਲ ਹੋਏ, ਉਹ ਕੌਣ ਸਨ? ਦਾ ਆਨਸਰ is Abdul Rahim. Abdul Rahim ਨੇ ਦਿੱਲੀ ਦੀ ਲੜਾਈ ਦੇ ਵਿੱਚ ਸਿਪਾਹੀਆਂ ਦਾ ਸਾਥ ਦਿੱਤਾ, ਪਰ ਬਗਾਵਤ ਹਾਰ ਜਾਣ ਤੋਂ ਬਾਅਦ ਉਹਨਾਂ ਨੂੰ ਵੀ ਬ੍ਰਿਟਿਸ਼ ਸਰਕਾਰ ਨੇ ਬਹੁਤ ਸਖਤ ਸਜ਼ਾ ਦਿੱਤੀ। ਟੈਂਥ ਕੁਐਸਚਨ, ਬਗਾਵਤ ਨੇ ਭਾਰਤ ਵਿੱਚ ਕੀ ਜਾਗਰੂਕਤਾ ਫੈਲਾਈ? ਆਜ਼ਾਦੀ ਅਤੇ ਰਾਸ਼ਟਰਵਾਦ। ਬਗਾਵਤ ਨੇ ਲੋਕਾਂ ਨੂੰ ਦੱਸਿਆ ਕਿ ਜੇਕਰ ਇਕੱਠੇ ਹੋ ਕੇ ਲੜਿਆ ਜਾਵੇ ਤਾਂ ਬ੍ਰਿਟਿਸ਼ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ, ਜਿਸ ਨਾਲ ਲੋਕਾਂ ਵਿੱਚ ਰਾਸ਼ਟਰਵਾਦ ਵਧਿਆ ਅਤੇ ਆਜ਼ਾਦੀ ਦੀ ਲਹਿਰ ਹੋਰ ਮਜ਼ਬੂਤ ਹੋਈ। ਸੋ ਬੱਚੇ, ਇਹ ਸਨ ਤੁਹਾਡੇ ਅਠਾਰਾਂ ਸੌ ਸਤਵੰਜਾ ਦੀ ਬਗਾਵਤ ਨਾਲ ਜੁੜੇ ਕੁਝ ਇੰਪੋਰਟੈਂਟ ਐਮਸੀਕਿਊਜ਼। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਬਹੁਤ ਆਸਾਨੀ ਨਾਲ ਇਹ ਸਮਝ ਆਏ ਹੋਣਗੇ ਤੇ ਹੋਰ ਐਸਐਸਟੀ ਇੰਗਲਿਸ਼ ਦੀ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you for watching.